ਆ ਜਾ ਵੀ ਭਗਤਾ।
ਚਲੋ ਗੁਰੂਦੇਵ ਜੀ।
ਚੱਲ ਗਏ, ਚੱਲ ਗਏ ਕੇਰਾਂ।
ਚਲੋ ਜੀ।
ਮੰਜ਼ਿਲ ਤੇ ਪਹੁੰਚ ਗਏ।
ਆਸਣ ਦਾ ਵੀ ਦੇਖੋ ਕਿੱਥੇ ਲੱਗਣਾ।
ਲਾਉਣੇ ਆ, ਲਾਉਣੇ ਆ ਭਗਤਾ।
ਕਿਵੇਂ ਨਾਥ?
ਠੀਕ ਆ, ਠੀਕ ਆ ਭਗਤਾ।
ਹੋਰ ਸੁਣਾਓ ਕੋਈ ਗੱਲਬਾਤ, ਆਜੋ।
ਕੀ ਹਾਲ ਚਾਲ ਨੇ?
ਦੇ ਦਿਓ ਕੋਈ ਜੜੀ ਬੂਟੀ ਸਾਨੂੰ ਵੀ ਅੱਜ।
ਦੇ ਦਿੰਨੇ ਆ ਭਗਤਾ,
ਦੇ ਦਿੰਨੇ ਆ ਭਗਤਾ, ਦੇ।
ਨਿਗਾਹ ਨੂਗਾ ਹੀ ਬਾਹਲਾ ਕਮਜ਼ੋਰ।
ਗਿੱਦੜ ਸਿੰਗੀ ਲੈ ਲੈ ਭਗਤਾ।
ਗਿੱਦੜ ਸਿੰਗੀ ਦਾ ਕੀ ਕਰਨੀ ਆ, ਕੋਈ ਦਵਾਈ ਬੂਟੀ ਦਿਓ ਨਿਗਾਹ ਨੂਗਾ ਵਾਸਤੇ।
ਲੈ ਉਹ ਲੈ ਲੈ ਭਗਤਾ।
ਸਲਾਈ ਪਾ ਦਿਆਂਗੇ।
ਬਹਿ ਜਾਓ, ਬਹਿ ਜਾਓ, ਰੱਖ ਲਓ ਇੱਥੇ।
ਸੁਰਮ ਸਲਾਈ
ਤਾਂ ਰੱਖ ਲੈਨੇ ਆ।
ਰੱਖ ਲੈ, ਰੱਖ ਲੈ ਕੋਈ ਨੀ।
ਥੱਲੇ ਹੀ ਰੱਖ ਦੇ ਗੁਰੂਦੇਵ ਜੀ।
ਕੀਮਤੀ ਸਮਾਨ ਆ ਸਾਡੇ ਕੋਲੇ।
ਆ ਲੈ ਲਓ, ਇਹ ਤੇ ਬਹਿ ਜਾਓ।
ਨਹੀਂ, ਅਸੀਂ ਬੈਠਾਂਗੇ ਗੁਰੂ।
ਇੱਥੇ ਹੀ ਬਹਿਨੇ ਆ ਭਗਤਾ।
ਕੋਈ ਜੜੀ ਬੂਟੀ।
ਹੋਰ ਸੁਣਾ।
ਵਧੀਆ, ਵਧੀਆ, ਤੁਸੀਂ ਸੁਣਾਓ।
ਬਾ ਵਧੀਆ, ਨਿਗਾਹ ਤੇ ਨਜ਼ਲਾ ਆਇਆ ਲੱਗਦਾ ਹੈ।
ਥੋੜਾ ਹੈਗਾ ਪਰੇਸ਼ਾਨੀ, ਨਜ਼ਲਾ ਹੀ ਵਾਹਵਾ ਰਹਿੰਦਾ ਨਿਗਾਹ।
ਬਹਿ ਜਾ, ਬਹਿ ਜਾ ਚੇਲਿਆ।
ਬਾਬਿਆਂ ਨੂੰ ਬੀਨ ਸੁਣਾਈਏ, ਕੋਈ ਸੱਪ ਦਿਖਾਈਏ।
ਨਹੀਂ, ਨਹੀਂ, ਬੀਨ।
ਮਾੜਾ ਜਿਹਾ ਰਾਗ ਸੁਣਾ ਦੇ।
ਨਹੀਂ, ਨਹੀਂ, ਹਜੇ ਨਹੀਂ। ਕੋਈ ਦਵਾਈ ਬੂਟੀ ਦਿਓ ਕੋਈ।
ਦਵਾਈ ਬੂਟੀ ਵੀ
ਦਵਾਈ ਬੂਟੀ, ਵਾਲ ਕਾਲੇ ਹੋਣਗੇ।
ਹਾਂ।
ਸਰੀਰ 'ਚ ਚੁਸਤੀ ਫੁਰਤੀ ਰਹੂਗੀ।
ਦਿਖਾਇਆ ਕੋਈ, ਦਿਖਾ।
ਅੱਖਾਂ ਹੀ ਜਮਾਂ ਸੂਰਜ ਵਰਗੀ ਚਮਕੂਗੀ।
ਬਸ ਫਿਰ ਇਹੀ ਚੀਜ਼
ਧੁੰਦਲਾ ਦੀਂਹਦਾ ਨੀਗਾ।
ਬਾਬਾ ਠੀਕ ਆ।
ਬਾਬੇ ਬੜੀ ਦੂਰੋਂ ਆਏ ਆ।
ਕਿਹੜਾ ਏਰੀਆ ਬਾਬਿਆਂ ਦਾ?
ਆਪਣਾ ਟਾਟੀ ਵਿੰਡਾ ਹੈ, ਜ਼ਿਲ੍ਹਾ ਡੈਂਡੋ ਗੋਪਾਲ।
ਠੀਕ ਆ।
ਪਤਾ ਹੈ ਕਿੱਥੇ ਹੈ ਇਹ?
ਨਾ ਇਹ ਬਾਬਾ।
ਚੇਲੇ, ਇਹ ਆਪਣਾ ਹੈਗਾ ਚੀਕਾਂ ਵਾਲੀ, ਚੜੇਲਾਂ ਵਾਲੀ, ਭੂਤਾਂ ਵਾਲੀ, ਡਾਂਗਾਂ ਵਾਲੀ, ਚਾਂਗਾਂ ਵਾਲੀ, ਘਸੁੰਨਾਂ ਵਾਲੀ, ਲਫੇੜਿਆਂ ਵਾਲੀ, ਜੁੱਤੀਆਂ ਵਾਲੀ, ਛਿੱਤਰਾਂ ਵਾਲੀ।
ਭੂਤਾਂ ਵਾਲੀ, ਨਾਲ ਹੀ ਵੀ ਆ।
ਉੱਥੋਂ ਅੱਡੇ ਤੋਂ ਉਤਰ ਕੇ ਲਾਰੀ ਚੱਲਦੀ ਆ।
ਠੀਕ ਆ, ਠੀਕ ਆ।
ਸਿੱਧਾ ਗਾਂਹ ਟੈਂਪੂ ਚੱਲਦੇ ਆ।
ਠੀਕ ਆ।
ਉੱਥੋਂ ਰੇਤਾ ਹੀ ਰੇਤਾ ਆ।
ਤੁਹਾਡਾ ਏਰੀਆ ਬਹੁਤ ਦੂਰ ਆ ਬਾਬਾ ਫਿਰ।
ਬੜੀ ਦੂਰੋਂ ਆਏ ਆ।
ਇਹ ਬੜੇ ਪਹੁੰਚੇ ਜੋ।
ਸਾਡੇ ਤਾਂ ਉੱਥੇ ਸੱਪ ਹੀ ਸੱਪ ਆ।
ਠੀਕ ਆ।
ਨਾਲ
ਨਾਲ ਹੀ ਸੌਂ ਜਾਂਦੇ ਚੇਲਿਆ।
ਸਾਡੇ ਨਾਲ ਗਿੱਝੇ ਪ੍ਰੇਮ ਕਰਦੇ ਆ।
ਵਿਖਾ ਦਿੰਨੇ ਆ।
ਕੋਈ ਸੁਰਮ ਸਲਾਈ ਪਰਲੇ ਪਾਸੋਂ ਠੇਕੀ ਚੱਕੋ।
ਝੜਕ ਚੇਲਿਆ।
ਆ ਬੀਨ ਫੜੋ ਮਾੜੀ ਜੀ।
ਲਿਆਓ ਬਈ ਚੇਲਿਆ।
ਮੈਂ ਦਿਖਾਉਣਾ ਸੁਰਮ ਸਲਾਈ।
ਰਾਗ ਸੁਣਾ
ਰਾਗ ਸੁਣ ਲਾਂਗੇ, ਰਾਗ ਵੀ ਬਾਬਾ।
ਲੈ ਵੀ ਚੇਲਿਆ।
ਦਵਾਈ ਵਿਖਾ ਪਹਿਲਾਂ।
ਲਿਆ ਵੀ ਦਵਾਈ।
ਰਾਗ ਭੈਰਵੀ ਸੁਣਾਵਾਂਗੇ।
ਅਸੀਂ ਰਾਤ ਕੱਟਾਂਗੇ।
ਆਸਣ ਲਾਵਾਂਗੇ।
ਬੰਦਾ ਤੂੰ ਬਹੁਤ ਹੀ ਵਧੀਆ ਲੱਗਦਾ ਹੈ। ਖੁੱਲੇ ਦਿਲ ਆ, ਗੱਡੀ ਵੀ ਤੇਰੇ ਕੋਲੇ ਆ।
ਬੰਦਾ ਚੰਗਾ ਪੈਂਡਾ ਨੰਗਾ। ਬਾਬਾ ਜੀ, ਆਹ ਐਨਕ ਲਵਾਈ ਆ ਬਾਬਿਆਂ ਨੇ।
ਠੀਕ ਆ।
ਇਹ ਪਾਊਡਰ ਦੇਣਾ ਤੁਹਾਡੀ ਤਾਕਤ ਵਾਸਤੇ।
ਠੀਕ ਆ।
ਸਲਾਜੀਤ ਲਿਆਂਦੀ ਬਾਬਿਆਂ ਨੇ ਪਹਾੜਾਂ 'ਚ।
ਠੀਕ ਆ।
ਇਸ਼ਨਾਨ ਕਰਨ ਗਏ
ਖੜ ਜਾ, ਖੜ ਜਾ। ਆ ਜਿਹੜੀ ਆ ਦਵਾਈ ਆ, ਇਹ 100 ਸਿਰੀਆਂ ਤੋਂ ਰਗੜ ਕੇ ਤਿਆਰ ਕੀਤੀ ਹੋਈ ਆ।
ਠੀਕ ਆ।
ਆ ਗਿੱਦੜ ਸਿੰਗੀ ਦੇ ਦਰਸ਼ਨ ਕਰਾ ਚੇਲੇ ਨੂੰ।
ਕਰਾਉਣੇ ਆ ਬਾਬਾ ਜੀ।
ਕਰਾ ਦੇ, ਕਰਾ ਦੇ।
ਗੁਰੂ ਦੇਵ ਇਹਨੂੰ ਚੀਜ਼ ਦੇ ਜੇ।
ਯਾਦ ਰੱਖੇਗਾ ਭਗਤਾ।
ਬਾਬਾ ਇੱਕ ਦੇ ਜਾ, ਕੋਈ ਨਾ ਕੋਈ ਹੋ ਜੇ।
ਬਾਹਰ ਅੰਦਰ ਰਹਿੰਦਾ ਬਾਬਾ।
ਬਾਹਲੇ ਦੁਖੀ ਹੋਏ ਬੈਠੇ ਆ।
ਟੈਨਸ਼ਨ ਨਹੀਂ ਲੈਣੀ ਗੀ।
ਇਹ ਦੇ ਇੱਕ ਅੱਧੀ ਗਿੱਦੜ ਸਿੰਗੀ।
ਇਹ ਗਿੱਦੜ ਸਿੰਗੀ ਮੱਥੇ ਨਾ ਲਾ, ਬੋਲ ਵਾਹਿਗੁਰੂ।
ਗਿੱਦੜ ਸਿੰਗੀ, ਵਿੰਗ ਤੜਿੰਗੀ, ਸਾਰੇ।
ਆਹ ਕੀ ਪੰਜਾ ਬਾਬਾ, ਕਾਹਦਾ?
ਇਹ ਉੱਲੂ ਦਾ ਪੰਜਾ।
ਪੰਜਾ।
ਇਹਦਾ ਕੀ ਫਾਇਦਾ ਹੁੰਦਾ?
ਇਹਦਾ ਕੰਮ ਸਫਲ ਹੋ ਜਾਂਦੇ ਆ ਬੱਚਾ।
ਠੀਕ ਆ, ਇਹ ਵੀ ਦੇ ਜੀ ਇੱਕ ਅੱਧਾ।
ਇਹ ਵੀ ਦੇ ਜਾਂਗੇ, ਤੇਰੇ ਨਾਲ ਪਿਆਰ ਆ।
ਦੰਦ ਜਾੜ ਦੁਖਦਾ, ਇਹ ਪਾਊਡਰ ਦੇ ਜਾਂਗੇ।
ਆ ਮਵੀਰੇ ਦਾ ਬਣਾਇਆ ਹੋਇਆ ਹੈ।
ਠੀਕ ਆ। ਹੁਣ ਮੈਨੂੰ ਕੀ ਦਿਓਗੇ ਤੁਸੀਂ?
ਤੂੰ ਦੱਸ ਭਗਤਾ।
ਮੈਨੂੰ ਇੱਕ ਤਾਂ ਅੱਖਾਂ ਤੋਂ ਦੇ ਦਿਓ ਕੋਈ ਨਾ ਕੋਈ।
ਠੀਕ ਆ ਭਗਤਾ।
ਸਿਰ ਦੇ ਵਾਲ ਝੜਦੇ ਆ ਤੇਰੇ।
ਇੱਕ ਕੋਈ ਉਹ ਗਿੱਦੜ ਗੁੱਦੜ ਸਿੰਗੀ ਦੇ ਦਿਓ, ਸਾਡੇ ਤਾਂ ਕੰਮ ਹੀ ਜਮਾਂ
ਆ ਬਾਬਿਆਂ ਦੇ ਨੰਬਰ ਆਪਦਾ ਸੇਵ ਕਰ ਦੇ ਭਗਤਾ।
ਨੰਬਰ ਤੈਨੂੰ ਕੋਈ ਨਹੀਂ ਦੇ ਦਾਂਗੇ।
ਦੇ ਦੇ ਭਗਤਾ।
ਮੈਨੂੰ ਆ ਕੋਈ ਦਿਓ ਯਾਰ, ਬਾਹਲੇ ਦਿਨ ਪੁੱਠੇ ਚੱਲੀ ਜਾਂਦੇ ਆ।
ਆ ਤੈਨੂੰ ਦੇ ਕੇ ਜਾਵਾਂਗੇ ਉੱਲੂ ਦਾ ਪੰਜਾ।
ਠੀਕ ਆ।
ਗਿੱਦੜ ਸਿੰਗੀ ਦੇ ਨਾਲ ਹੀ ਦੇ ਜਾਂਗੇ।
ਆ ਲੈ ਮੇਰਾ ਨੰਬਰ ਭਰਤਾ ਇਹ ਚ।
ਠੀਕ ਆ ਭਗਤਾ, ਆ ਮਿੱਠ ਤਕਾਲ ਮਾਰ ਲਾ।
ਹਾਂ।
ਇੱਧਰ ਦੇਖ, ਆ ਜਿਹੜੀ ਫੋਟੋ ਆ, ਇਹ ਗੂਗਲ ਤੇ ਯੋਗਰਾਜ ਦੀ ਫੋਟੋ ਆ।
ਠੀਕ ਆ।
ਇਹ ਆਪਣੇ ਕੋਲੋਂ ਸੁਰਮਾ ਜਾਂਦਾ ਇਹਨਾਂ ਦਾ।
ਐਨਕ ਲਵਾਈ ਆ ਵਿੱਚ ਪਈ ਆ।
ਐਨਕ ਲਵਾਈ ਆ।
ਐਨਕ ਦਿਖਾ ਦਿਓ ਕਾਲੀ।
ਠੀਕ ਆ।
ਆ ਜਿੰਨੇ ਸਾਰੇ ਮੰਤਰੀ ਆ, ਇਹਨਾਂ ਨੂੰ ਆਪਣਾ ਜਵਾਬ ਦਿੱਤਾ ਹੋਇਆ।
ਠੀਕ ਆ। ਠੀਕ।
ਜਿੰਨੇ ਫਿਲਮਾਂ ਦੇ ਐਕਟਰ ਆ, ਉਹਨਾਂ ਕੋਲੇ ਆਪਣੀ ਦਵਾਈ ਜਾਂਦੀ ਆ।
ਠੀਕ ਆ ਬਾਬਾ।
ਹੋਰ ਭਗਤਾ, ਆ ਬਾਬਿਆਂ ਨੂੰ ਉੱਥੇ ਗਏ ਸੀ।
ਵਿਆਹ ਛੱਡ
ਆ ਸਨਮਾਨ ਕੀਤਾ ਸੀ ਬਾਬਿਆਂ ਨੂੰ।
ਹਾਂ।
ਆ ਬਾਬਿਆਂ ਨੂੰ ਸਨਮਾਨਿਤ ਕੀਤਾ ਸੀ।
ਉੱਥੋਂ ਸਨਮਾਨਿਤ ਹੋਇਆ।
ਮੈਨੂੰ ਕੋਈ ਦਵਾਈ ਮਾੜੀ ਵਿਖਾ ਕੇ ਅੱਖ ਉੱਖ ਚ ਪਾ ਕੇ, ਕਿਵੇਂ ਆ ਤੁਹਾਡੀ, ਲੱਗਦੀ ਲੁਗਦੀ ਤਾਂ ਨਹੀਂ ਬਾਹਲੀ ਦੂਰ?
ਨਹੀਂ ਲੱਗਦੀ, ਨਹੀਂ ਲੱਗਦੀ ਭਗਤਾ।
ਆ ਪਾ ਦੇ।
ਸੁਰਮਚੂ ਪਾ ਦੇ ਇੱਕ ਇਹਨਾਂ ਦੇ, ਆ ਪਾਓ ਬਾਬਾ ਜੀ।
ਪਾ ਦੇ, ਪਾ ਦੇ।
ਸਾਫ਼ ਕਰਕੇ ਇਹ ਪਾਵਾਂਗੇ। ਆ ਗੋਡਿਆਂ ਦਾ, ਮੋਢਿਆਂ ਦਾ।
ਆ ਦਵਾਈ ਪਾ ਦੇ।
ਦਰਦ ਹੋਵੇ ਤੇ।
ਇਹ ਚ ਪਾ ਦੇ।
ਗੋਡੇ ਵੀ ਇੱਕ ਬਾਬੇ ਦਾ ਕਰਦਾ ਇੱਧਰ।
ਹਾਂ। ਇਹ ਵਾਲ ਕਾਲੇ ਕਰ ਦਿੰਦੀ ਆ।
ਲੈ ਭਗਤਾ, ਪਾਣੀ ਨਿਕਲੂਗਾ।
ਆਏ ਹਾਏ, ਲੱਗਦੀ ਬੜੀ ਬਾਬਾ ਦਾ।
ਇਹ ਲੱਗੀ।
ਆ ਮਲੀ ਨਾ, ਮਲੀ ਨਾ ਭਗਤਾ। ਅੱਖਾਂ ਝਮਕ ਲਾ, ਪਾਣੀ ਵੇਖੀਂ ਡਿੱਗਦਾ। ਪਾਣੀ ਵੇਖੀਂ ਡਿੱਗਦਾ।
ਸਾਡਾ ਆਪ ਦਾ ਤਿਆਰ ਕੀਤਾ ਨਹੁੰ ਪਾਲਸ਼।
ਧੁੰਦ ਚ ਵੀ ਗਧੇ ਦਿਸਣਗੇ।
ਹਾਂ।
ਇੰਨੀ ਨਿਗਾਹ ਤੇਜ਼ ਕਰ ਦਿਆਂਗੇ। ਚੱਲ ਬਈ, ਅੱਖਾਂ ਝਮਕ ਚੇਲਿਆ।
ਓਏ ਕੰਜਰ ਦੇ, ਮੈਂ ਤਾਂ ਉਹੀ ਅੰਨ੍ਹਾ ਕਰਤਾ ਆ ਕੀ ਬਾਬਾ।
ਗੁਰੂ ਦੇਵ ਜੀ, ਪੇਚੀ ਬੰਦ ਕਰ ਦਿਓ ਮੇਰੀ।
ਓਹੋ, ਮੈਂ ਤਾਂ ਅੰਨੇ ਫੁੱਟਣਗੇ ਮੇਰੇ।
ਮੈਨੂੰ ਤਾਂ ਲੱਗਦਾ ਕੰਮ ਪੁੱਠਾ ਹੋ ਗਿਆ, ਨਿਕਲ ਚੱਲ ਭਗਤਾ।
ਤੁਸੀਂ ਬਗਲੀ ਬਗਲੀ ਚੱਕੋ ਗੁਰੂ ਦੇਵ, ਬੀਨ ਫੜਾਓ।
ਬੀਨ ਫੜ ਲਾ ਭਗਤਾ ਆਪਣੀ ਤਾਂ।
ਤੁਹਾਡੀ ਨੂੰ ਮੈਂ।
ਕੰਮ ਤਾਂ ਹੋ ਗਿਆ ਗੁਰੂ ਦੇਵ ਜੀ, ਮੈਨੂੰ ਤਾਂ ਲੱਗਦਾ ਮਾਰੇ ਗਏ ਆਪਾਂ ਤਾਂ।